ਗੁਰੂ ਰੂਪ ਗੁਰੂ ਸਵਾਰੇ ਖਾਲਸਾ ਜੀ, ਗੁਰੂ ਫਤਿਹ ਦੀ ਸਾਂਝ ਪਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Sikh Chapter ਤੇ ਤੁਹਾਡੇ ਸਾਰਿਆਂ ਦਾ ਸਵਾਗਤ ਹੈ। ਇਸ ਚੈਨਲ ਤੇ ਆਪ ਜੀ ਸ਼ਰਵਣ ਕਰ ਰਹੇ ਹੋ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਦਾ ਸਮੁੱਚਾ ਜੀਵਨ itihas. ਗੁਰੂ ਸਵਾਰਿਓ, ਪਿਛਲੇ ਅਧਿਆਇ ਵਿੱਚ ਆਪ ਜੀ ਨੇ ਸ਼ਰਵਣ ਕੀਤਾ ਸੀ ਕਿ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਦਿੱਲੀ ਤੋਂ ਚੱਲ ਕੇ ਮਥੁਰਾ, ਇਟਾਵਾ, ਪ੍ਰਯਾਗ ਤੇ ਹੋਰ ਬਹੁਤ ਸਾਰੇ ਲੋਕਾਂ, ਬਹੁਤ ਸਾਰੇ ਇਲਾਕਿਆਂ ਵਿੱਚ ਉੱਥੋਂ ਦੀ ਸੰਗਤ ਤੇ ਉੱਥੋਂ ਦੇ ਲੋਕਾਂ ਦੇ, ਖਾਸ ਕਰ ਜਿਹੜੇ ਆਪਣੇ ਆਪ ਨੂੰ ਬਹੁਤ ਵੱਡੇ ਸੰਨਿਆਸੀ ਤੇ ਜੋਗੀ ਅਖਵਾਉਂਦੇ ਸਨ, ਉਹਨਾਂ ਦੇ ਭਰਮ ਸੰਸੇ ਦੂਰ ਕੀਤੇ ਨੇ। ਸੋ ਪਾਤਸ਼ਾਹ ਜੀ ਪ੍ਰਯਾਗ ਤੋਂ ਚੱਲ ਕੇ ਤੇ ਹੁਣ ਇਲਾਹਾਬਾਦ ਪਹੁੰਚੇ ਨੇ ਤੇ ਇਲਾਹਾਬਾਦ ਤੋਂ ਪਾਤਸ਼ਾਹ ਜੀ ਨੇ ਜਿਹੜਾ ਅਗਲਾ ਪੜਾਅ ਕੀਤਾ ਹੈ, ਉਹ ਕੀਤਾ ਹੈ ਮਿਰਜ਼ਾਪੁਰ ਵੱਲ। ਮਿਰਜ਼ਾਪੁਰ ਜਦੋਂ ਗੁਰੂ ਪਾਤਸ਼ਾਹ ਜੀ ਪਹੁੰਚੇ ਨੇ ਤੇ ਉੱਥੇ ਇੱਕ ਝੌਂਪੜੀ ਦੇ ਵਿੱਚੋਂ ਬਹੁਤ ਹੀ ਰੋਣ ਕੁਰਲਾਉਣ ਦੀ ਉਸ ਸਮੇਂ ਆਵਾਜ਼ ਆ ਰਹੀ ਸੀ। ਪਾਤਸ਼ਾਹ, ਸਾਰਾ ਪਰਿਵਾਰ ਤੇ ਸੰਗਤ ਰੁਕੀ ਹੈ। ਜਦੋਂ ਪਾਤਸ਼ਾਹ ਜੀ ਝੌਂਪੜੀ ਦੇ ਨੇੜੇ ਪਹੁੰਚੇ ਨੇ ਤਾਂ ਝੋਪੜੀ ਦੇ ਵਿੱਚੋਂ ਜਿੱਥੇ ਰੋਣ ਕੁਰਲਾਉਣ ਦੀ ਆਵਾਜ਼ ਆ ਰਹੀ ਹੈ, ਉੱਥੇ ਬਹੁਤ ਹੀ ਬਦਬੂ ਆ ਰਹੀ ਸੀ। ਜਦੋਂ ਪਾਤਸ਼ਾਹ ਜੀ ਨੇ ਤੱਕਿਆ ਹੈ ਤਾਂ ਝੌਂਪੜੀ ਦੇ ਵਿੱਚ ਇੱਕ ਕੋਹੜੀ ਹੈ। ਪਾਤਸ਼ਾਹ ਜੀ ਦਾ ਆਉਣਾ ਦੇਖ ਕੇ ਹੋਰ ਵੀ ਬਹੁਤ ਸਾਰੇ ਨੇੜੇ ਤੇੜੇ ਤੋਂ ਇਕੱਠੇ ਹੋ ਗਏ ਨੇ। ਤਾਂ ਗੁਰੂ ਪਾਤਸ਼ਾਹ ਜੀ ਨੇ ਉਸ ਕੋਹੜੀ ਨੂੰ ਉਸ ਝੌਂਪੜੀ ਦੇ ਵਿੱਚੋਂ ਬਾਹਰ ਕੱਢਿਆ ਹੈ। ਬਾਹਰ ਕੱਢਿਆ ਹੈ ਤਾਂ ਗੁਰੂ ਪਾਤਸ਼ਾਹ ਜੀ ਨੇ ਸੰਗਤਾਂ ਨੂੰ ਉਸ ਸਮੇਂ ਸੰਬੋਧਨ ਕਰਦਿਆਂ ਆਖਿਆ ਹੈ ਕਿ ਤੁਹਾਨੂੰ ਪਤਾ ਹੈ ਇਸ ਨੂੰ ਕੋਹੜ ਕਿਵੇਂ ਹੋਇਆ ਹੈ? ਕਿਉਂਕਿ ਇਹ ਅਕਾਲ ਪੁਰਖ ਨੂੰ ਭੁੱਲ ਕੇ ਤੇ ਹੋਰ ਬਹੁਤ ਸਾਰੇ ਐਸੀ ਐਸ਼ੋ ਆਰਾਮ ਤੇ ਨਸ਼ਿਆਂ ਦੇ ਵਿੱਚ ਗਲਤਾਨ ਹੋ ਗਿਆ ਸੀ, ਜਿਨ੍ਹਾਂ ਅਲਾਮਤਾਂ ਨੇ ਇਸ ਨੂੰ ਇਸ ਕੋਹੜ ਦੇ ਰੋਗ ਦੇ ਵਿੱਚ ਗ੍ਰਸ ਦਿੱਤਾ ਹੈ। ਪਾਤਸ਼ਾਹ ਜੀ ਕਹਿਣ ਲੱਗੇ ਨੇ, ਜਿਹੜੇ ਜਿਹੜੇ ਵੀ ਉਸ ਪਰਮਾਤਮਾ ਦਾ ਨਾਮ ਵਿਸਾਰਦੇ ਨੇ, ਫਿਰ ਉਹਨਾਂ ਦੀ ਹਾਲਾਤ ਇਸ ਵਰਗੀ ਹੀ ਬਣਦੀ ਹੈ। ਪਾਤਸ਼ਾਹ ਜੀ ਨੇ gurbani ਦਾ ਸ਼ਬਦ ਉਚਾਰਿਆ ਹੈ, ਹਰ ਕੇ ਨਾਮ ਬਿਨਾ ਦੁਖ ਪਾਵੈ, ਭਗਤ ਬਿਨਾ ਸਹਸਾ ਨਹਿ ਚੂਕੈ, ਗੁਰ ਇਹ ਭੇਦ ਬਤਾਵੈ ਰਹਾਉ। ਪਾਤਸ਼ਾਹ ਜੀ ਨੇ gurbani ਰਾਹੀਂ ਉਹਨਾਂ ਨੂੰ ਉਪਦੇਸ਼ ਕੀਤਾ ਤੇ ਪਾਤਸ਼ਾਹ ਜੀ ਨੇ ਉਸ ਦਾ ਦੁੱਖ ਵੀ ਦੂਰ ਕੀਤਾ ਹੈ।
ਤੋ ਜਿੱਥੇ ਗੁਰੂ ਪਾਤਸ਼ਾਹ ਜੀ ਉਸ ਦਾ ਦੁੱਖ ਦੂਰ ਕਰਦੇ ਨੇ, ਉੱਥੇ ਸੰਗਤਾਂ ਨੂੰ ਉਪਦੇਸ਼ ਨਾਲ ਨਿਹਾਲ ਵੀ ਕਰਦੇ ਨੇ। ਉਹਦਾ ਦੁੱਖ ਦੂਰ ਕਰਨ ਤੋਂ ਬਾਅਦ ਪਾਤਸ਼ਾਹ ਜੀ ਨੇ ਮਿਰਜ਼ਾਪੁਰ ਦੇ ਵਿੱਚ ਇੱਕ ਸਥਾਨ ਤੇ ਜਾ ਕੇ ਟਿਕਾਣਾ ਕੀਤਾ ਹੈ, ਜਿੱਥੇ ਹੁਣ ਗੁਰਦੁਆਰਾ ਗੁਰੂ ਕੀ ਸੰਗਤ ਹੈ। ਬਹੁਤ ਸਾਰੇ ਸੰਗਤਾਂ ਨੂੰ ਇੱਥੇ ਨਾਮ ਬਾਣੀ ਦੇ ਨਾਲ ਜੋੜਿਆ ਹੈ। ਸੋ ਮਿਰਜ਼ਾਪੁਰ ਦੇ ਬਹੁਤ ਵੱਡੇ ਵਪਾਰੀ, ਜਿਨ੍ਹਾਂ ਦਾ itihas ਵਿੱਚ ਨਾਮ ਆਉਂਦਾ ਹੈ, ਜ਼ਿਕਰ ਆਉਂਦਾ ਹੈ, ਜਿਨ੍ਹਾਂ ਵਿੱਚ ਭਾਈ ਬਾਲ ਚੰਦ ਜੀ, ਭਾਈ ਹਰਕ੍ਰਿਸ਼ਨ ਜੀ, ਭਾਈ ਚਤਰਭੁਜ ਜੀ ਅਤੇ ਭਾਈ ਲਾਲੂ ਜੀ ਬਹੁਤ ਵੱਡੇ ਵਪਾਰੀ ਸਨ, ਪਰ ਵਪਾਰ ਦੇ ਨਾਲ ਨਾਲ sikhi ਦਾ ਪ੍ਰਚਾਰ ਵੀ ਕਰਦੇ ਸਨ। ਸੋ ਇਹਨਾਂ ਦੇ ਨਾਮ ਪਾਤਸ਼ਾਹ ਜੀ ਨੇ ਇੱਕ ਮਿਰਜ਼ਾਪੁਰ ਦੀ ਸੰਗਤ ਨੂੰ ਹੁਕਮਨਾਮਾ ਵੀ ਲਿਖ ਕੇ ਦਿੱਤਾ ਹੋਇਆ ਹੈ, ਜੋ ਗੁਰਦੁਆਰਾ ਗੁਰੂ ਕੀ ਸੰਗਤ ਮਿਰਜ਼ਾਪੁਰ ਦੇ ਵਿੱਚ ਹੁਣ ਵੀ ਸੁਸ਼ੋਭਿਤ ਹੈ। ਸੋ ਗੁਰੂ ਪਾਤਸ਼ਾਹ ਜੀ ਮਿਰਜ਼ਾਪੁਰ ਦੇ ਵਿੱਚ ਕੁਝ ਸਮਾਂ ਉਹਨਾਂ ਨੇ ਬਤੀਤ ਕੀਤਾ, gurbani ਦੇ ਲੜ ਸੰਗਤਾਂ ਨੂੰ ਲਾਇਆ, ਦੂਰੋਂ ਨੇੜਿਓਂ ਆਉਣ ਵਾਲੀਆਂ ਸੰਗਤਾਂ ਨੂੰ sikhi ਦੇ ਰਾਹ ਉੱਤੇ ਪਾਇਆ ਹੈ। ਸੋ ਗੁਰੂ ਪਾਤਸ਼ਾਹ ਜੀ ਨੇ ਮਿਰਜ਼ਾਪੁਰ ਤੋਂ ਅੱਗੇ ਬਨਾਰਸ ਵੱਲ ਟਿਕਾਣਾ ਕੀਤਾ ਹੈ ਤੇ ਬਨਾਰਸ ਵਿੱਚ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਕੁਝ ਦਿਨ ਰਹੇ ਨੇ ਤੇ ਬਨਾਰਸ ਵਿੱਚ ਹੀ ਗੁਰੂ ਪਾਤਸ਼ਾਹ ਜੀ ਨੇ ਕਾਫੀ ਚੋਜ ਜਿਹੜੇ ਨੇ ਉੱਥੇ ਵਿਡਾਏ ਨੇ, ਦਿਖਾਏ ਨੇ। ਸੋ itihas ਦੇ ਵਿੱਚ ਬਨਾਰਸ ਦਾ ਖਾਸ ਕਰਕੇ ਜ਼ਿਕਰ ਆਉਂਦਾ ਹੈ। ਗੁਰੂ ਸਾਹਿਬ ਜੀ ਇੱਕ ਬਾਗ ਦੇ ਵਿੱਚ ਜਾ ਕੇ ਟਿਕਾਣਾ ਕੀਤਾ ਹੈ ਬਨਾਰਸ ਦੇ ਵਿੱਚ, ਜਿੱਥੇ ਹੁਣ ਗੁਰਦੁਆਰਾ ਸਾਹਿਬ ਜੋ ਬਣਿਆ ਹੋਇਆ ਉਹਦਾ ਨਾਮ ਹੀ ਗੁਰੂ ਕਾ ਬਾਗ ਹੈ। ਸੋ ਬਨਾਰਸ ਦੇ ਵੀ ਬਹੁਤ ਵੱਡੇ ਵਪਾਰੀ ਸਿੱਖ ਸਨ, ਜਿਨ੍ਹਾਂ ਦਾ ਨਾਮ ਵੀ itihas ਦੇ ਵਿੱਚ ਬਹੁਤ ਖਾਸ ਕਰਕੇ ਆਉਂਦਾ ਹੈ, ਜਿਵੇਂ ਇੱਥੋਂ ਦੇ ਭਾਈ ਜਵੇਰੀ ਮਲ ਜੀ, ਭਾਈ ਰਾਮ ਰਾਏ ਜੀ, ਭਾਈ ਕਿਰਪਾਲ ਦਾਸ ਜੀ, ਭਾਈ ਸ਼ਿੱਬੂ ਜੀ, ਭਾਈ ਬਾਬੂ ਜੀ ਤੇ ਸੇਠ ਦਲਪਤ ਰਾਏ ਤੇ ਭਾਈ ਭਿਖਾਰੀ ਜੀ। ਇਹਨਾਂ ਦੇ ਨਾਮ ਬੜੇ ਪ੍ਰਸਿੱਧ itihas ਦੇ ਵਿੱਚ ਨੇ, ਜਿਨ੍ਹਾਂ ਨਾਲ ਖਾਸ ਤੌਰ ਤੇ itihas ਵੀ ਲਿਖਿਆ ਮਿਲਦਾ ਹੈ, ਜਿਨ੍ਹਾਂ ਦਾ ਜ਼ਿਕਰ ਅਸੀਂ ਫਿਰ ਦੁਬਾਰਾ ਕਦੇ ਕਰਾਂਗੇ। ਹੁਣ ਅਸੀਂ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੇ ਜੀਵਨ ਤੱਕ ਹੀ ਇਹ ਵਾਰਤਾ ਰੱਖਣੀ ਹੈ। ਸੋ ਇਹ ਸਾਰੇ ਜਿਹੜੇ ਸੇਠ ਸਨ, ਬੜੇ ਅਮੀਰ ਸਿੱਖ ਵਪਾਰੀ ਸਨ। ਗੁਰੂ ਪਾਤਸ਼ਾਹ ਜੀ ਨੂੰ ਲੈ ਕੇ ਤੇ ਉਥੋਂ ਦਾ ਇੱਕ ਬਨਾਰਸ ਦਾ ਇੱਕ ਮਹੱਲਾ ਜਿਹਨੂੰ ਰੇਸ਼ਮ ਦਾ ਕਟੜਾ ਕਿਹਾ ਜਾਂਦਾ ਸੀ, ਕਿਉਂਕਿ ਉੱਥੇ ਰੇਸ਼ਮ ਤਿਆਰ ਹੋ ਕੇ ਤੇ ਬਹੁਤ ਵੱਡਾ ਰੇਸ਼ਮ ਦਾ ਵਪਾਰ ਕੀਤਾ ਜਾਂਦਾ ਸੀ। ਸੋ ਸਾਰੇ ਦੇ ਸਾਰੇ ਸਿੱਖ ਗੁਰੂ ਪਾਤਸ਼ਾਹ ਜੀ ਨੂੰ ਰੇਸ਼ਮ ਦੇ ਕਟੜੇ ਲੈ ਆਏ ਤੇ ਜਿੱਥੇ ਗੁਰੂ ਪਾਤਸ਼ਾਹ ਜੀ ਨੇ ਟਿਕਾਣਾ ਕਿਹਾ, ਉਹਨੂੰ ਜਿਹੜਾ ਉੱਥੇ ਜਿੱਥੇ ਟਿਕਾਣਾ ਕਿਹਾ ਉਸ ਇਲਾਕੇ ਨੂੰ ਤੇ ਉਸ ਗੁਰੂ ਘਰ ਨੂੰ ਸ਼ਬਦ ਦਾ ਕੋਠਾ ਕਿਹਾ ਜਾਂਦਾ ਹੈ। ਤੋ ਇਸ ਬਨਾਰਸ ਦੇ ਵਿੱਚ ਕਿਸੇ ਸਮੇਂ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਨੇ ਵੀ ਆਪਣੇ ਚਰਨ ਪਾਏ ਸਨ। ਉਸ ਸਮੇਂ ਕਿਉਂਕਿ ਜਿਹੜਾ ਬਨਾਰਸ ਸੀ, ਇਹ ਵੇਦਾਂ ਸ਼ਾਸਤਰਾਂ ਦੀ ਇੱਕ ਯੂਨੀਵਰਸਿਟੀ ਮੰਨੀ ਜਾਂਦੀ ਸੀ। ਬੜੇ ਬੜੇ ਗਿਆਨੀ ਪੰਡਤ ਇੱਥੇ ਨਿਵਾਸ ਕਰਦੇ ਸਨ। ਤਾਂ ਗੁਰੂ ਨਾਨਕ ਦੇਵ ਜੀ ਨੂੰ ਉਹਨਾਂ ਪੰਡਤਾਂ ਨੇ ਉਸ ਸਮੇਂ ਪੁੱਛਿਆ ਸੀ ਕਿ ਤੁਹਾਡੀ ਜਿਹੜੀ ਮਰਿਆਦਾ ਹੈ, ਇਹ ਵੇਦਾਂ ਸ਼ਾਸਤਰਾਂ ਨਾਲ ਨਹੀਂ ਮਿਲਦੀ। ਤਾਂ ਪੰਡਤਾਂ ਨੇ ਕਿਹਾ ਸੀ, "ਵੇਦ ਅਵਰ ਬਾਤ ਕਹਤਾ ਹੈ, ਤੂੰ ਅਵਰ ਕਹਤਾ ਹੈ।" ਤਾਂ ਗੁਰੂ ਪਾਤਸ਼ਾਹ ਜੀ ਨੇ ਉਸ ਸਮੇਂ ਪੰਡਤਾਂ ਨੂੰ ਇਹ ਗੱਲ ਕਹਿ ਕੇ ਨਿਰਉੱਤਰ ਕਰ ਦਿੱਤਾ ਸੀ ਕਿ ਵੇਦ ਤੋ ਵਪਾਰੀ ਹੈ ਔਰ ਸ਼ਬਦ ਨਿਰੰਕਾਰੀ ਹੈ। ਤੋ ਇਸ ਤਰ੍ਹਾਂ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਨੇ ਪੰਡਤਾਂ ਨੂੰ ਨਿਰੁੱਤਰ ਕੀਤਾ ਸੀ। ਗੁਰੂ ਹਰਗੋਬਿੰਦ ਸੱਚੇ ਪਾਤਸ਼ਾਹ ਜੀ ਨੇ ਇੱਕ ਹੁਕਮਨਾਮਾ ਵੀ ਲਿਖਿਆ ਸੀ ਜੋ ਬਨਾਰਸ ਦੀ ਸੰਗਤ ਬਾਰੇ ਸੀ। ਤਾਂ ਗੁਰੂ ਪਾਤਸ਼ਾਹ ਜੀ ਨੇ ਆਪਣੇ ਹੁਕਮਨਾਮੇ ਦੇ ਵਿੱਚ ਬਨਾਰਸ ਦੀ ਸੰਗਤ ਨੂੰ ਉਸ ਸਮੇਂ ਖਾਲਸਾ ਕਰਕੇ ਲਿਖਿਆ ਸੀ। ਗੁਰੂ ਪਾਤਸ਼ਾਹ ਜੀ ਨੇ ਖਾਲਸਾ ਸ਼ਬਦ ਇਸ ਕਰਕੇ ਲਿਖਿਆ ਸੀ ਕਿ ਇੱਥੋਂ ਦੀ ਸੰਗਤ ਇੱਕ ਐਸੀ ਸੰਗਤ ਸੀ ਜਿਹੜੇ ਗੁਰੂ ਪਾਤਸ਼ਾਹ ਜੀ ਦੇ ਉਪਦੇਸ਼ਾਂ ਤੇ ਆਦਰਸ਼ਾਂ ਤੇ ਟਿਕੀ ਹੋਈ ਸੀ। ਮੰਦਰਾਂ, ਪੱਥਰਾਂ ਅਤੇ ਬੁੱਤਾਂ ਦੇ ਸ਼ਹਿਰ ਦੇ ਵਿੱਚ ਵੀ ਸੰਗਤ ਇੱਕ ਐਸੀ ਗੁਰੂ ਪਾਤਸ਼ਾਹ ਜੀ ਦੇ ਹੁਕਮ ਤੇ ਚੱਲਣ ਵਾਲੀ ਸੰਗਤ ਸੀ, ਜਿਹੜੀ ਬਿਲਕੁਲ ਇਹਨਾਂ ਸਾਰਿਆਂ ਤੋਂ ਨਿਰਲੇਪ ਰਹਿ ਕੇ ਕੇਵਲ ਗੁਰੂ ਦੇ ਸ਼ਬਦ ਨੂੰ ਜਪਦੀ ਸੀ ਤੇ ਉਸ ਦਾ ਪ੍ਰਚਾਰ ਹੀ ਕਰਦੀ ਸੀ। ਤਾਂ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਜਦੋਂ ਇੱਥੇ ਪਹੁੰਚੇ ਨੇ, ਇੱਥੋਂ ਦੇ ਸੰਗਤ ਦਾ ਪਿਆਰ ਵੇਖ ਕੇ ਤੇ ਇੱਥੋਂ ਦੀ ਸੰਗਤ ਦਾ ਗੁਰੂ ਤੇ ਵਿਸ਼ਵਾਸ ਕਰਕੇ ਗੁਰੂ ਪਾਤਸ਼ਾਹ ਜੀ ਨੇ ਇੱਥੋਂ ਦੀ ਸੰਗਤ ਨੂੰ ਗੁਰੂ ਕਾ ਕੋਠਾ ਜਾਂ sikhi ਕਾ ਕੋਠਾ ਕਹਿ ਕੇ ਇਹਨਾਂ ਨੂੰ ਮਾਣ ਦਿੱਤਾ ਸੀ। ਮਹਿਮਾ ਪ੍ਰਕਾਸ਼ ਨੇ ਗੁਰੂ ਪਾਤਸ਼ਾਹ ਪ੍ਰਤੀ ਆਪਣੇ ਸ਼ਬਦ ਇਉਂ ਪ੍ਰਗਟ ਕੀਤੇ ਨੇ, "ਹੋਏ ਪ੍ਰਸੰਨ ਸਤਿਗੁਰ ਕਹਿਓ, ਜੇ ਕੋਠਾ sikhi ਕੋ ਆਹੇ।" ਤਾਂ ਜਿਹੜੇ ਇੱਥੋਂ ਦੇ ਸਿੱਖਾਂ ਦਾ ਅਸੀਂ ਜ਼ਿਕਰ ਕੀਤਾ ਹੈ ਪਹਿਲਾਂ, ਜਿਨ੍ਹਾਂ ਵਿੱਚ ਭਾਈ ਜਵਾਹਰ ਮੱਲ ਜੀ ਇੱਕ ਵੱਡੇ ਵਪਾਰੀ ਸਨ, ਉਹਨਾਂ ਨੇ ਬਨਾਰਸ ਨੂੰ ਕੇਂਦਰ ਬਣਾ ਕੇ ਤੇ sikhi ਦਾ ਪ੍ਰਚਾਰ ਉਸ ਸਮੇਂ ਕਰਦੇ ਸਨ। ਸੋ ਇਹਨਾਂ ਬਾਬਤ ਵੀ itihas ਦੇ ਵਿੱਚ ਲਿਖਿਆ ਮਿਲਦਾ ਹੈ ਕਿ ਇੱਕ ਦਿਨ ਮੋਢੇ ਉੱਤੇ ਪਰਨਾ ਰੱਖ ਕੇ ਇਸ਼ਨਾਨ ਕਰਨ ਚੱਲੇ ਨੇ। ਤਾਂ ਗੁਰੂ ਪਾਤਸ਼ਾਹ ਜੀ ਨੇ ਪੁੱਛਿਆ, "ਕਿੱਥੇ ਚੱਲੇ ਹੋ?" ਕਹਿਣ ਲੱਗੇ, "ਪਾਤਸ਼ਾਹ ਜੀ, ਇਸ਼ਨਾਨ ਕਰਨ ਚੱਲਿਆ ਹਾਂ ਗੰਗਾ ਦੇ ਕੰਢੇ ਤੇ।" ਹਾਲਾਂਕਿ ਜਦੋਂ ਵੀ ਅਸੀਂ ਗੰਗਾ ਤੇ ਇਸ਼ਨਾਨ ਕਰਨ ਜਾਂਦੇ ਹਾਂ, ਅਸੀਂ ਗੰਗਾ ਦੀ ਕੋਈ ਮੰਨਤ ਨਹੀਂ ਕਰਦੇ, ਉਹਦੀ ਪੂਜਾ ਨਹੀਂ ਕਰਦੇ, ਪਰ ਕਿਉਂਕਿ ਇੱਕ ਨਦੀ ਹੈ ਤੇ ਸਾਡੇ ਕੋਲ ਸਰੋਤ ਜਿਹੜਾ ਹੈ ਇਸ਼ਨਾਨ ਦਾ ਕੇਵਲ ਉਹੋ ਹੀ ਹੈ। ਹਾਲਾਂਕਿ ਸਾਨੂੰ ਉੱਥੋਂ ਦੇ ਜਿਹੜੇ ਪੰਡਤ ਨੇ ਉਹਨਾਂ ਦੀਆਂ ਕੁਝ ਗੱਲਾਂ ਵੀ ਸੁਣਨੀਆਂ ਪੈਂਦੀਆਂ ਨੇ, ਪਰ ਫਿਰ ਵੀ ਸਾਡੇ ਵਾਸਤੇ ਮਜਬੂਰੀ ਹੈ ਕਿ ਸਾਨੂੰ ਗੰਗਾ ਤੇ ਜਾ ਕੇ ਇਸ਼ਨਾਨ ਕਰਨਾ ਪੈਂਦਾ ਹੈ। ਤਾਂ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਨੇ ਸਹਿਜ ਸੁਭਾਏ ਹੀ ਫਰਮਾਇਆ ਹੈ, ਸਿੱਖ ਗੰਗਾ ਕੋਲ ਨਹੀਂ ਜਾਂਦਾ, ਗੰਗਾ ਸਿੱਖ ਕੋਲ ਆਉਂਦੀ ਹੈ, ਗੰਗਾ ਤਾਂ ਤੇਰੇ ਅੰਦਰ ਹੈ। ਤਾਂ ਜਦੋਂ ਇਹ ਗੱਲ ਸੁਣੀ ਹੈ ਤਾਂ ਭਾਈ ਜਵਾਹਰ ਮੱਲ ਜੀ ਰੁਕ ਗਏ ਨੇ। ਤਾਂ ਗੁਰੂ ਪਾਤਸ਼ਾਹ ਜੀ ਨੇ ਉਹਨਾਂ ਨੂੰ ਇਹ ਹੁਕਮ ਕੀਤਾ ਹੈ ਕਿ ਜਿਸ ਸਥਾਨ ਤੇ ਤੁਸੀਂ ਖਲੋਤੇ ਹੋ, ਇਸ ਦੇ ਥੱਲਿਓਂ ਇੱਕ ਇੱਟ ਪੁੱਟੋ। ਜਦੋਂ ਭਾਈ ਜਵਾਹਰ ਮੱਲ ਜੀ ਨੇ ਉਹ ਇੱਟ ਪੁੱਟੀ ਹੈ ਤਾਂ ਉਸ ਦੇ ਥੱਲਿਓਂ ਪਾਣੀ ਦਾ ਇੱਕ ਝਰਨਾ ਵਹਿ ਤੁਰਿਆ ਹੈ, ਜੋ ਅੱਜ ਤੱਕ ਵੀ ਵਹਿੰਦਾ ਆ ਰਿਹਾ ਹੈ। ਤਾਂ ਉਹਨਾਂ ਦੇ ਮੂੰਹ ਦੇ ਵਿੱਚੋਂ ਇਹ ਬਚਨ ਨਿਕਲੇ ਨੇ, ਗੁਰ ਸਮਾਨ ਤੀਰਥ ਨਹਿ ਕੋਈ, ਗੁਰੂ ਸਮਾਨ ਤੀਰਥ ਨਹਿ ਕੋਈ। ਉਸ ਤੋਂ ਬਾਅਦ ਫਿਰ ਜਿਹੜੇ ਗੁਰਸਿੱਖ ਸਨ, ਉਹਨਾਂ ਨੇ ਉਸ ਸਥਾਨ ਦੇ ਉੱਤੇ ਹੀ ਇਸ਼ਨਾਨ ਕਰਨਾ ਸ਼ੁਰੂ ਕਰ ਦਿੱਤਾ ਹੈ, ਜਿਸ ਨੂੰ ਗੁਰੂ ਕੀ ਗੰਗਾ ਵੀ ਕਿਹਾ ਜਾਂਦਾ ਹੈ। ਬਨਾਰਸ ਦੇ ਵਿੱਚ ਹੀ ਗੁਰੂ ਤੇਗ ਬਹਾਦਰ ਜੀ ਦਾ ਇੱਕ ਦਿਨ ਅੰਮ੍ਰਿਤ ਵੇਲੇ ਦਾ ਦਰਬਾਰ ਲੱਗਾ ਹੋਇਆ ਸੀ। ਅਨੇਕਾਂ ਹੀ ਸੰਗਤਾਂ ਉਸ ਦਰਬਾਰ ਦੇ ਵਿੱਚ ਸਜੀਆਂ ਹੋਈਆਂ ਸਨ। ਗੁਰੂ ਘਰ ਕੇ ਕੀਰਤਨੀਏ ਭਾਈ ਰਾਜਾ ਜੀ, ਭਾਈ ਮਨਸੂਦ ਜੀ, ਭਾਈ ਬਹਿਲ ਜੀ, ਭਾਈ ਹਰਬਖਸ਼ ਜੀ ਅਤੇ ਭਾਈ ਗੁਲਾਬ ਜੀ ਕੀਰਤਨ ਕਰ ਰਹੇ ਸਨ। ਜਦੋਂ ਇਹ ਕੀਰਤਨ ਕਰਦੇ ਸੀ, ਇੱਕ ਕੋਹੜੀ ਰਿੜ੍ਹਦਾ ਰਿੜ੍ਹਦਾ ਗੁਰੂ ਪਾਤਸ਼ਾਹ ਜੀ ਦੇ ਚਰਨਾਂ ਵਿੱਚ ਆ ਗਿਆ। ਗੁਰੂ ਪਾਤਸ਼ਾਹ ਜੀ ਨੂੰ ਮੱਥਾ ਟੇਕ ਕੇ ਕਹਿਣ ਲੱਗਾ, ਹੇ ਸੱਚੇ ਪਾਤਸ਼ਾਹ ਜੀ, ਮੈਂ ਇਸ ਪੱਕੇ ਰੋਗ ਦੇ ਨਾਲ ਕੁਰਲਾ ਰਿਹਾ ਹਾਂ, ਮੇਰਾ ਕੋਈ ਟਿਕਾਣਾ ਨਹੀਂ ਹੈ, ਲੋਕ ਮੇਰੇ ਨਾਲ ਨਫ਼ਰਤ ਕਰਦੇ ਨੇ, ਮੈਨੂੰ ਆਪਣੇ ਕਿਸੇ ਵੀ ਨਗਰ ਦੇ ਵਿੱਚ ਵੜਨ ਨਹੀਂ ਦਿੰਦੇ। ਮੈਂ ਰੁੱਖਾਂ ਓਹਲੇ ਲੁਕ ਛਿਪ ਕੇ ਆਪਣਾ ਸਮਾਂ ਕੱਢਦਾ ਹਾਂ। ਰਾਤ ਦਾ ਸਮਾਂ ਮੈਂ ਇੱਧਰ ਉੱਧਰ ਰਿੜ੍ਹ ਕੇ ਗੁਜ਼ਾਰਾ ਕਰਦਾ ਹਾਂ। ਜੇਕਰ ਕੋਈ ਜਾਂਦਾ ਹੋਇਆ ਰੋਟੀ ਟੁੱਕ ਪਾ ਜਾਵੇ ਤਾਂ ਖਾ ਲੈਂਦਾ ਹਾਂ, ਨਹੀਂ ਤਾਂ ਇਸੇ ਤਰ੍ਹਾਂ ਹੀ ਭੁੱਖਿਆਂ ਸਮਾਂ ਬਤੀਤ ਕਰਦਾ ਹਾਂ। ਗੁਰੂ ਪਾਤਸ਼ਾਹ ਜੀ, ਮੇਰੇ ਤੇ ਤਰਸ ਕਰੋ। ਤਾਂ ਗੁਰੂ ਪਾਤਸ਼ਾਹ ਜੀ ਨੇ ਜਦੋਂ ਕੀਰਤਨੀਆਂ ਨੇ ਪਹਿਲਾ ਸ਼ਬਦ ਸਮਾਪਤ ਕੀਤਾ ਹੈ, ਪਾਤਸ਼ਾਹ ਜੀ ਨੇ ਉਸ ਸਮੇਂ ਫਿਰ ਆਪ ਸ਼ਬਦ ਉਚਾਰਨ ਕੀਤਾ ਹੈ, ਹਰ ਕੋ ਨਾਮ ਸਦਾ ਸੁਖਦਾਈ, ਜਾਂ ਕੋ ਸਿਮਰ ਅਜਾਮਲ ਉਧਰਿਓ, ਗਨਿਕਾ ਹੂੰ ਗਤ ਪਾਈ। ਇਹ ਸ਼ਬਦ ਜਦੋਂ ਪਾਤਸ਼ਾਹ ਜੀ ਨੇ ਉਚਾਰਿਆ ਹੈ, ਕੀਰਤਨੀ ਸਿੰਘਾਂ ਤੇ ਸੰਗਤ ਨੇ ਨਾਲ ਉਚਾਰਿਆ ਹੈ, ਤਾਂ ਸ਼ਬਦ ਦੀ ਸਮਾਪਤੀ ਦੇ ਉੱਤੇ ਉਸ ਕੋਹੜੀ ਦਾ ਕੋਹੜ ਦੂਰ ਹੋ ਗਿਆ ਹੈ। ਪਾਤਸ਼ਾਹ ਜੀ ਨੇ ਸ਼ਬਦ ਦੀ ਵਿਆਖਿਆ ਕਰਕੇ ਸਾਰਿਆਂ ਨੂੰ ਉਪਦੇਸ਼ ਦਿੱਤਾ ਹੈ ਕਿ ਹੇ ਭਲਿਓ ਲੋਕੋ, ਪਰਮਾਤਮਾ ਦਾ ਨਾਮ ਜਪਿਆ ਕਰੋ। ਪਰਮਾਤਮਾ ਦੇ ਨਾਮ ਜਪਣ ਨਾਲ ਹਰ ਪ੍ਰਕਾਰ ਦੇ ਧੋਖੇ ਉਤਰ ਜਾਂਦੇ ਹਨ। ਨਾਮ ਨੂੰ ਇੱਕ ਚਿੱਤ ਪੂਰੇ ਧਿਆਨ ਨਾਲ ਜਪਣ ਦੇ ਨਾਲ ਦੁੱਖ ਰੋਗ ਸਾਰੇ ਹੀ ਖਤਮ ਹੋ ਜਾਂਦੇ ਹਨ। ਇੰਜ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਨੇ ਉਸ ਕੋਹੜੀ ਦਾ ਕੋਹੜ ਦੂਰ ਕੀਤਾ ਹੈ ਤੇ ਫਿਰ ਆਪਣੇ ਕੋਲੋਂ ਉਸ ਨੂੰ ਕੁਝ ਧਨ ਦੇ ਕੇ ਗੁਰੂ ਪਾਤਸ਼ਾਹ ਜੀ ਨੇ ਹੁਕਮ ਕੀਤਾ ਹੈ ਕਿ ਹਮੇਸ਼ਾ ਉਸ ਨਿਰੰਕਾਰ ਦਾ ਨਾਮ ਜਪਣਾ ਹੈ। ਇਸ ਧਨ ਦੇ ਨਾਲ ਆਪਣੀ ਤੁਸੀਂ ਕਿਰਤ ਆਰੰਭ ਕਰੋ, ਕਿਉਂਕਿ ਆਪਣੇ ਜੀਵਨ ਨੂੰ ਕਿਸੇ ਦੂਸਰੇ ਉੱਤੇ ਬੋਝ ਪਾ ਕੇ ਕਦੇ ਵੀ ਸਮਾਂ ਬਤੀਤ ਨਹੀਂ ਕਰਨਾ, ਕਦੇ ਵੀ ਮੰਗ ਕੇ ਨਹੀਂ ਖਾਣਾ, ਆਪਣੀ ਕਿਰਤ ਕਰਕੇ ਖਾਣਾ ਹੈ ਤੇ ਨਿਰੰਕਾਰ ਦਾ ਨਾਮ ਜਪਣਾ ਹੈ। ਇੰਜ ਗੁਰੂ ਪਾਤਸ਼ਾਹ ਜੀ ਦੇ ਕੌਤਕ ਉਸ ਬਨਾਰਸ ਦੀ ਧਰਤੀ ਤੇ ਬੜੀ ਦੂਰ ਦੂਰ ਤੱਕ ਫੈਲ ਗਏ ਨੇ। ਪੰਡਤਾਂ ਤੱਕ, ਸੰਨਿਆਸੀਆਂ ਤੱਕ, ਬੈਰਾਗੀਆਂ ਤੱਕ ਪਾਤਸ਼ਾਹ ਜੀ ਦੇ ਕੌਤਕ ਪਹੁੰਚੇ ਨੇ ਤੇ ਉਹਨਾਂ ਬੈਰਾਗੀਆਂ ਨੇ ਹੁਣ ਗੁਰੂ ਪਾਤਸ਼ਾਹ ਜੀ ਦੇ ਕੋਲ ਆਉਣ ਦਾ ਮਨ ਬਣਾਇਆ ਹੈ। ਗੁਰੂ ਪਾਤਸ਼ਾਹ ਜੀ ਬਨਾਰਸ ਦੇ ਵਿੱਚ ਕਿੰਨਾ ਸਮਾਂ ਰਹੇ, ਗੁਰੂ ਸਵਾਰਿਓ, ਅਗਲੇ ਅਧਿਆਏ ਦੇ ਵਿੱਚ ਬਨਾਰਸ ਦੀ ਧਰਤੀ ਦੇ ਉੱਤੇ ਗੁਰੂ ਪਾਤਸ਼ਾਹ ਜੀ ਨੇ ਪੰਡਤਾਂ, ਸਿੱਧਾਂ, ਸੰਨਿਆਸੀਆਂ, ਜੋਗੀਆਂ, ਬੈਰਾਗੀਆਂ ਨੂੰ ਕਿਵੇਂ ਉਸ ਅਕਾਲ ਪੁਰਖ ਦੇ ਲੜ ਲਾਇਆ ਹੈ, ਇਸ ਦਾ itihas ਅਗਲੇ ਅਧਿਆਏ ਦੇ ਵਿੱਚ 2 ਦਿਨ ਬਾਅਦ Sikh Chapter ਤੇ ਹੀ ਆਪ ਜੀ ਨਾਲ ਸਾਂਝਾ ਕੀਤਾ ਜਾਵੇਗਾ। ਸੋ ਅਖੀਰ ਤੇ ਬੇਨਤੀ ਹੈ ਕਿ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਹੈ, ਲਾਈਕ ਕਰਨਾ ਹੈ ਤੇ ਹੋਰਨਾਂ ਨੂੰ ਵੀ ਇਸ ਚੈਨਲ ਨੂੰ ਸਬਸਕ੍ਰਾਈਬ ਕਰਵਾਉਣਾ ਹੈ, ਤਾਂ ਕਿ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਦਾ ਜਸ ਦੁਨੀਆ ਦੇ ਕੋਨੇ-ਕੋਨੇ ਤੱਕ ਪਹੁੰਚ ਸਕੇ। ਸੋ ਗੁਰੂ ਸਵਾਰਿਓ, 2 ਦਿਨ ਬਾਅਦ ਆਪ ਜੀ ਨਾਲ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਦੇ ਜੀਵਨ ਦਾ ਅਗਲਾ ਅਧਿਆਇ ਸਾਂਝਾ ਕਰਾਂਗਾ ਜੀ। ਤਦ ਤੱਕ ਵਾਸਤੇ ਇਜਾਜ਼ਤ ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।